ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਬਹੁਤ ਇੰਪੋਰਟੈਂਟ ਨਿਊਜ਼ ਮੈਂ ਆਪ ਜੀ ਦੇ ਨਾਲ ਸ਼ੇਅਰ ਕਰਨ ਜਾ ਰਿਹਾ। ਨਾਗਪੁਰ ਤੋਂ ਬਹੁਤ ਹੀ ਸੁਲਝੇ ਹੋਏ ਇਨਸਾਨ, ਇੰਡੀਪੈਂਡੈਂਟ ਲੇਬਰ ਯੂਨੀਅਨ ਦੇ ਪ੍ਰਧਾਨ ਸ਼੍ਰੀ ਜੇ ਐਸ ਪਾਟਿਲ ਸਾਹਿਬ ਚੌਵੀ ਤਾਰੀਖ ਦਿਨ ਸ਼ਨੀਵਾਰ ਨੂੰ Ambedkar ਊਰਜਾ ਭਵਨ ਪਟਿਆਲਾ ਦੇ ਵਿਖੇ ਆ ਰਹੇ ਨੇ। ਜੇ ਐਸ ਪਾਟਿਲ ਜੀ ਦੀ ਗੱਲ ਕਰੀਏ ਤੇ ਇਹਨਾਂ ਦੇ ਨਾਲ ਮੇਰੀ ਦੂਸਰੀ ਮੁਲਾਕਾਤ ਹੋਵੇਗੀ। ਬਹੁਤ ਅੱਛੇ ਵਿਚਾਰ ਨੇ, ਬੜੇ ਸੁਲਝੇ ਹੋਏ ਇਨਸਾਨ ਨੇ ਔਰ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਪਿਛਲੇ ਕਾਫੀ ਸਾਲਾਂ ਤੋਂ ਅਠਾਰਾਂ ਰਾਜਾਂ ਦੇ ਵਿੱਚ ਇੰਡੀਪੈਂਡੈਂਟ ਲੇਬਰ ਯੂਨੀਅਨ ਬਾਖੂਬੀ ਕੰਮ ਕਰ ਰਹੀ ਹੈ। ਦੱਸ ਦਈਏ ਕਿ ਭਾਰਤ ਦੇ ਹੈੱਡ ਆਫਿਸ ਨਾਗਪੁਰ, ਜੋ ਕਿ ਮਜ਼ਦੂਰਾਂ ਅਤੇ ਨੌਕਰੀ ਪੇਸ਼ਾ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਭਾਰਤ ਦੇ ਅਠਾਰਾਂ ਤੋਂ ਵੱਧ ਪ੍ਰਾਂਤਾਂ ਦੇ ਵਿੱਚ ਇੰਡੀਪੈਂਡੈਂਟ ਲੇਬਰ ਯੂਨੀਅਨ ਕੰਮ ਕਰ ਰਹੀ ਹੈ ਔਰ ਪਾਵਰ ਸੈਕਟਰ ਅਤੇ ਦੇਸ਼ ਵਿੱਚ ਚੱਲ ਰਹੇ ਭਖਵੇਂ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰਨ ਲਈ ਵੀ ਇਸ ਜਥੇਬੰਦੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਇੰਜੀਨੀਅਰ ਜੇ ਐਸ ਪਾਟਿਲ ਸਾਹਿਬ ਇਹਨਾਂ ਦਿਨਾਂ ਵਿੱਚ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਔਰ ਸਭ ਤੋਂ ਪਹਿਲਾਂ ਉਹ ਆਉਣਗੇ Ambedkar ਊਰਜਾ ਭਵਨ। ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ Ambedkar ਊਰਜਾ ਭਵਨ ਬਾਰਨ ਮਾਜਰੀ ਅਕਾਲੀਆਂ ਰੋਡ ਵਿਖੇ ਪਹੁੰਚ ਜਾਣਗੇ ਔਰ ਤਿੰਨ ਵਜੇ ਤਿੰਨ ਵਜੇ ਪਬਲਿਕ ਨੂੰ ਸੰਬੋਧਿਤ ਕਰਨਗੇ ਔਰ ਮੀਟਿੰਗ ਕਰਨਗੇ ਪਬਲਿਕ ਦੇ ਨਾਲ Ambedkar ਊਰਜਾ ਭਵਨ ਦੇ ਵਿੱਚ, ਜਿਸ ਦੇ ਵਿੱਚ ਬਕਾਇਦਾ ਤੌਰ ਤੇ ਪਹਿਲਾਂ ਵੀ ਵੀਡੀਓ ਦੇ ਵਿੱਚ ਆਪ ਜੀ ਨੂੰ ਖੁੱਲਾ ਸੱਦਾ ਦਿੱਤਾ ਗਿਆ ਹੈ ਕਿ ਜੇ ਐਸ ਪਾਟਿਲ ਸਾਹਿਬ ਬੜੀ ਅੱਛੀ ਸ਼ਖਸੀਅਤ ਦੇ ਮਾਲਕ ਨੇ, ਜੋ ਸੱਚਮੁੱਚ ਸਮਾਜ ਦੇ ਲਈ ਔਰ ਮਨੁੱਖਤਾ ਦੀ ਬਿਹਤਰੀ ਵਾਸਤੇ ਹਮੇਸ਼ਾ ਕਦਮ ਚੱਕਦੇ ਨੇ ਔਰ ਖਾਸ ਕਰਕੇ ਜਿਹੜੇ ਮਜ਼ਦੂਰ ਨੇ, ਨੌਕਰੀ ਪੇਸ਼ਾ ਲੋਕ ਨੇ, ਉਹਨਾਂ ਦੇ ਜਿਹੜੀਆਂ ਦਰਪੇਸ਼ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦੇ ਹੱਲ ਸਮਾਧਾਨ ਦੀਆਂ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ। ਸੋ ਆਪ ਜੀ ਨੂੰ ਖੁੱਲਾ ਸੱਦਾ ਹੈ, ਕਿਉਂਕਿ ਮੈਂ ਦੱਸ ਦਿਆਂ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਹੋਰਾਂ ਨੇ ਵੀ ਪਿਛਲੇ ਦਿਨੀ ਇੱਕ ਐਪੀਸੋਡ ਪਾਇਆ ਸੀ। ਉਸ ਐਪੀਸੋਡ ਦੇ ਵਿੱਚ ਬਕਾਇਦਾ ਤੌਰ ਤੇ ਆਪ ਜੀ ਨੂੰ ਇਸ ਮੀਟਿੰਗ ਦੇ ਵਿੱਚ ਆਉਣ ਦਾ ਖੁੱਲਾ ਸੱਦਾ ਦਿੱਤਾ ਗਿਆ ਸੀ। ਵੈਸੇ ਬਹੁਤ ਸਾਰੇ ਦੋਸਤਾਂ ਨੂੰ ਫੋਨ ਕਾਲ ਵੀ ਕੀਤੀਆਂ ਜਾ ਗਈ ਜਾ ਚੁੱਕੀਆਂ ਨੇ, ਲੇਕਿਨ ਫਿਰ ਵੀ ਜਿਨ੍ਹਾਂ ਤੱਕ ਨਹੀਂ ਪਹੁੰਚ ਹੋਈ ਹੈ, ਉਹਨਾਂ ਵਾਸਤੇ ਨਿਊਜ਼ ਚੈਨਲ ਦੇ ਉੱਪਰ ਚਲਾਈ ਜਾ ਰਹੀ ਹੈ। ਜੇ ਐਸ ਪਾਟਿਲ ਸਾਹਿਬ ਨਾਗਪੁਰ ਤੋਂ ਆ ਰਹੇ ਨੇ ਔਰ ਜਿਹੜੇ ਕਿ ਇੰਡੀਪੈਂਡੈਂਟ ਲੇਬਰ ਯੂਨੀਅਨ ਦੇ ਪ੍ਰਧਾਨ ਨੇ ਔਰ ਮੈਂ ਇੱਥੇ ਦੱਸ ਦਿਆਂ ਕਿ ਇਹ ਦੂਸਰੀ ਵਾਰ Ambedkar ਊਰਜਾ ਭਵਨ ਦੇ ਵਿੱਚ ਆਏ। ਬੜੇ ਅਗਾਂਹ ਵਧੂ ਸੋਚ ਦੇ ਮਾਲਕ ਨੇ, ਇੰਜੀਨੀਅਰ ਰਹਿ ਚੁੱਕੇ ਨੇ ਖੁਦ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਬਾਖੂਬੀ ਮਤਲਬ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਦੇ ਨਾਲ ਮੁਖਾਤਿਬ ਹੁੰਦੇ ਨੇ। ਸੋ ਚੌਵੀ ਪੰਜ ਵੀਹ ਸੌ ਪੱਚੀ ਨੂੰ Ambedkar ਊਰਜਾ ਭਵਨ ਬਾਰਨ ਪਟਿਆਲਾ ਵਿਖੇ ਤਿੰਨ ਵਜੇ ਸ਼ਾਮ ਨੂੰ ਮੀਟਿੰਗ ਰੱਖੀ ਹੈ ਔਰ ਇਸ ਮੀਟਿੰਗ ਦੇ ਵਿੱਚ ਆਪ ਜੀ ਨੂੰ ਆ ਸ਼ਹਿਰਾਂ ਤੋਂ, ਪਿੰਡਾਂ ਤੋਂ, ਮੁਹੱਲਿਆਂ ਤੋਂ ਜਿੰਨੇ ਵੀ ਮੇਰੇ ਵੀਰ ਇਸ ਨਿਊਜ਼ ਨੂੰ ਸੁਣਦੇ ਨੇ, ਕਰਮਚਾਰੀ ਜਥੇਬੰਦੀਆਂ, ਅਨੁਸੂਚਿਤ ਜਾਤੀ ਸਭਾਵਾਂ, ਸੋਸ਼ਲ ਅਤੇ ਧਾਰਮਿਕ ਸਭਾਵਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਸਾਥੀਆਂ ਦੇ ਨਾਲ ਇਸ ਮੀਟਿੰਗ ਵਿੱਚ ਪਹੁੰਚ ਕੇ ਜਨਾਬ ਜੇ ਐਸ ਪਾਟਿਲ ਜੀ ਦੇ ਵਿਚਾਰ ਸੁਣਨ ਤੇ ਉਹਨਾਂ ਨਾਲ ਆਪਣੇ ਵਿਚਾਰ ਵੀ ਸਾਂਝੇ ਕਰਨ। ਇੱਕ ਵਾਰੀ ਫਿਰ ਮੈਂ ਦੱਸ ਦਿਆਂ, AMBADKar ਊਰਜਾ ਭਵਨ, ਮਾਜਰੀ ਅਕਾਲੀਆਂ ਰੋਡ, ਬਾਰਨ, ਪਟਿਆਲਾ। ਮੀਟਿੰਗ ਦਾ ਜੋ ਟਾਈਮ ਹੈ ਉਹ ਹੈ ਦੁਪਹਿਰ ਤਿੰਨ ਵਜੇ, ਤਾਰੀਖ ਹੈ ਚੌਵੀ ਪੰਜ ਵੀਹ ਸੌ ਪੱਚੀ। ਸੋ ਇਸ ਦੱਸ ਦਈਏ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ ਵੱਲੋਂ ਆਪ ਜੀ ਨੂੰ ਇਹ ਸੱਦਾ ਹੈ ਔਰ ਤੁਸੀਂ ਇਸ ਬੇਨਤੀ ਨੂੰ ਸਵੀਕਾਰ ਕਰਨਾ। ਚੌਵੀ ਤਾਰੀਖ ਦਿਨ ਸ਼ਨੀਵਾਰ ਆਉਂਦਾ, ਚੌਵੀ ਤਾਰੀਖ ਦਿਨ ਸ਼ਨੀਵਾਰ ਔਰ ਦੁ- ਦੁਪਹਿਰੋਂ ਬਾਅਦ ਤਿੰਨ ਵਜੇ ਇਹ ਊਰਜਾ ਭਵਨ, ਮਾਜਰੀ ਅਕਾਲੀਆਂ ਰੋਡ, ਬਾਰਨ ਵਿਖੇ ਇਹ ਮੀਟਿੰਗ ਜਿਹੜੀ ਹੈ ਉਹ ਹੋਵੇਗੀ ਔਰ ਇਸ ਮੀਟਿੰਗ ਦੀ ਰਹਿਨੁਮਾਈ ਕਰਨਗੇ ਇੰਜੀਨੀਅਰ ਜੀ ਐਸ ਪਾਟਿਲ ਸਾਹਿਬ। ਸੋ ਦੋਸਤੋ, ਇੱਕ ਵਾਰੀ ਫਿਰ ਦੱਸਦੇ ਹਾਂ, ਚੌਵੀ ਪੰਜ ਵੀਹ ਸੌ ਪੱਚੀ, ਟਾਈਮ ਹੋਵੇਗਾ ਦੁਪਹਿਰੋਂ ਬਾਅਦ ਤਿੰਨ ਵਜੇ ਔਰ ਸਥਾਨ ਹੋਵੇਗਾ AMBADKar ਊਰਜਾ ਭਵਨ, ਬਾਰਨ, ਮਾਜਰੀ ਅਕਾਲੀਆਂ ਰੋਡ, ਪਟਿਆਲਾ। ਔਰ ਵਧੇਰੇ ਜਾਣਕਾਰੀ ਲਈ ਤੁਸੀਂ ਟੀਵੀ ਸਕਰੀਨ ਤੇ ਜਿਹੜੇ ਨੰਬਰ ਚੱਲ ਰਹੇ ਨੇ, ਇਹਨਾਂ ਨੰਬਰਾਂ ਨੂੰ ਡਾਇਲ ਕਰਕੇ ਜਾਣਕਾਰੀ ਹੋਰ ਵੀ ਲੈ ਸਕਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।